ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ programme update California. Update California programme ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਹਰਜੋਤ ਸਿੰਘ ਖਾਲਸਾ ਜੀ। ਹਰਜੋਤ ਸਿੰਘ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ, ਜੀ ਆਇਆਂ ਨੂੰ। Punjabi Radio U S A ਦੇ ਜਿੰਨੇ ਵੀ ਸਰੋਤੇ ਸਾਡੇ ਸਾਰੇ ਹੀ A M stations, F M stations, ਘਰਾਂ ਦੇ ਵਿੱਚ ਰੇਡੀਓ ਸੈਟਸ ਦੇ ਰਾਹੀਂ, ਟੈਲੀਫੋਨ ਦੇ ਰਾਹੀਂ, ਫੇਸਬੁੱਕ, YouTube ਤੇ ਲਾਈਵ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਅੱਜ ਸਤੰਬਰ ਦੀ ਚੌਵੀ ਤਰੀਕ ਆ, ਦਿਨ ਮੰਗਲਵਾਰ ਆ ਤੇ ਤੁਹਾਡੇ ਲਈ ਸ਼ਾਮ ਦਾ Update California ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ।
Update California ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਟੋਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਗੁਰਬਚਨ ਸਿੰਘ ਨਾਗਰਾ ਸੈਕਰਾਮੈਂਟੋ, ਸਰਬਜੀਤ ਸਿੰਘ, ਕੁਲਵਿੰਦਰ ਸਿੰਘ, ਸੁਰਜੀਤ ਸਿੰਘ ਚਾਹਲ ਯੂਬਾ ਸਿਟੀ, ਗੁਰਦੇਵ ਸਿੰਘ ਸੋਹਲ ਐਂਟੀਲੋਪ, ਸਰਬਜੀਤ ਸਿੰਘ ਤੇ ਪਰਿਵਾਰ ਐਲਗਰੋਵ, ਕਮਲਜੀਤ ਸਿੰਘ ਮੱਖਣ ਦੌਲਤਪੁਰੀਆ ਮੈਂਟੀਕਾ, ਬਿਸਲਾ ਪਰਿਵਾਰ ਫਰੈਜ਼ਨੋ, ਕੁਲਦੀਪ ਸਿੰਘ ਸੰਘਾ, ਧਰਮ ਸਿੰਘ ਸੰਘਾ ਬੇਕਰਸਫੀਲਡ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀ ਮਾਫ ਕਰਨਾ, Update California ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਚੌਵੀ ਸਤੰਬਰ ਦਾ ਪ੍ਰੋਗਰਾਮ ਹੈ ਤੇ ਦਿਨ ਮੰਗਲਵਾਰ ਜੀ।
ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਮਜ਼ੂਰੀ ਦੇ ਵਿੱਚ ਅੱਜ ਇੱਕ ਮਾਰਸੈਲਸ ਵਿਲੀਅਮਸ ਨਾਮ ਦੇ ਬੰਦੇ ਨੂੰ ਲੀਥਲ ਇੰਜੈਕਸ਼ਨ ਲਾ ਕੇ ਐਗਜ਼ੀਕਿਊਟ ਕੀਤਾ ਗਿਆ। ਉਹਨੂੰ ਜਿੱਦਾਂ ਵੀ ਕਹਿ ਸਕਦੇ ਆ ਫਾਂਸੀ ਦਿੱਤੀ ਗਈ ਆ, ਜਦੋਂ ਮਿਜ਼ੂਰੀ ਦੀ ਜਿਹੜੀ ਸੁਪਰੀਮ ਕੋਰਟ ਆ ਉਸ ਨੇ ਦੋ ਵੱਖ-ਵੱਖ ਅਪੀਲਾਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਡਿਨਾਈ ਕਰ ਦਿੱਤਾ। ਮਾਰਸੈਲਸ ਵਿਲੀਅਮ ਨੂੰ ਇਹ ਕਿਉਂ ਕੀਤਾ ਗਿਆ, ਫਾਂਸੀ ਕਿਉਂ ਦਿੱਤੀ ਗਈ ਹੈਗੀ ਆ ਟੀਕਾ ਲਾ ਕੇ? ਕਿਉਂਕਿ ਉਸਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਲੀਸ਼ਾ ਗੇਲ ਨਾਮ ਦੀ ਇੱਕ ਸਾਬਕਾ ਨਿਊਜ਼ਪੇਪਰ ਰਿਪੋਰਟਰ ਸੀ, ਉਸ ਨੂੰ ਚਾਕੂ ਮਾਰ-ਮਾਰ ਕੇ ਉਹਦੇ ਘਰ ਦੇ ਵਿੱਚ ਹੀ ਸੇਂਟ ਲੂਇਸ ਦੇ ਵਿੱਚ ਮਾਰ ਦਿੱਤਾ ਸੀ। ਵਿਲੀਅਮਸ ਪਚਵੰਜਾ ਸਾਲਾਂ ਦਾ, ਛੇ ਛੇ ਵਜੇ ਜਿਹੜਾ ਸੈਂਟਰਲ ਟਾਈਮ ਹੈਗਾ ਉੱਥੇ ਦੱਸਿਆ ਗਿਆ ਵੀ ਮਿਜ਼ੂਰੀ ਸਟੇਟ ਪ੍ਰਿਜ਼ਨ ਜਿਹੜੀ ਬੋਨਟਰੇ ਫਰਾਂਕੋਇਸ ਕਾਉਂਟੀ ਹੈਗੀ ਆ, south west of Saint Louis, ਸੱਠ ਮੀਲ ਦੂਰ ਆ, ਉੱਥੇ ਉਸ ਦੀ ਮੌਤ ਜਿਹੜੀ ਆ ਕਨਫਰਮ ਕਰ ਦਿੱਤੀ ਗਈ ਹੈਗੀ ਆ। ਕੈਪੀਟਲ ਪਨਿਸ਼ਮੈਂਟ ਦਾ ਜਿਹੜਾ ਕੇਸ ਆ ਇਹਨੂੰ ਨੈਸ਼ਨਲ ਅਟੈਂਸ਼ਨ ਮਿਲਦਾ ਆ। ਵਿਲੀਅਮਸਨ ਵਿਲੀਅਮਸ ਜਿਹੜਾ ਆ ਉਸਨੇ ਐਂਡ ਤੱਕ ਜਿਹੜੀ ਆ ਆਪਣੀ ਇਨੋਸੈਂਸ ਬਰਕਰਾਰ ਰੱਖੀ। ਉਹ ਕਹਿੰਦਾ ਵੀ ਮੇਰਾ ਕੋਈ ਵੀ ਜਿਹੜਾ ਆ ਇਹਦੇ ਵਿੱਚ ਲੈਣਾ ਦੇਣਾ ਨਹੀਂ ਸੀ। ਜਿਹੜੀ ਵਿਕਟਮ ਦੀ ਫੈਮਿਲੀ ਸੀ, ਉਸ ਨੇ ਵੀ ਜਿਹੜੀ ਆ ਐਗਜ਼ੀਕਿਊਸ਼ਨ ਦੀ ਆਪੋਜੀਸ਼ਨ ਕੀਤੀ ਸੀ ਐਂਡ ਉਹਦੀ ਜਿਹੜੀ ਪ੍ਰੋਸੀਕਿਊਸ਼ਨ ਸੀਗੀ, ਉਹਨਾਂ ਨੇ ਅਪੀਲਸ ਜ਼ਰੂਰ ਸਬਮਿਟ ਕੀਤੀਆਂ, ਪਰ ਉਹ ਸੁਪਰੀਮ ਕੋਰਟ ਨੇ ਨਹੀਂ ਮੰਨੀਆਂ। ਕਈ ਵਾਰ ਜਿਹੜੀਆਂ ਵਾਰ-ਵਾਰ ਜਿਹੜੀਆਂ ਅਪੀਲਸ ਆ ਉਹ ਕੀਤੀਆਂ ਗਈਆਂ। ਯੂ ਐਸ ਦੀ ਜਿਹੜੀ ਸੁਪਰੀਮ ਕੋਰਟ ਆ, ਉਸ ਨੇ ਵੀ ਦੋ ਵਾਰ ਸੈਪਰੇਟ ਜਿਹੜੀਆਂ ਅਪੀਲਸ ਆ ਵਿਲੀਅਮ ਦੀ ਲਾਈਫ ਦੇ ਲਈ, ਉਹਨਾਂ ਨੂੰ ਰਿਜੈਕਟ ਕਰ ਦਿੱਤਾ। ਤੇ ਹਾਲਾਂਕਿ ਦੋ ਜਿਹੜੇ ਸੁਪਰੀਮ ਕੋਰਟ ਦੇ ਜਸਟਿਸਸ ਕੇਤਾਂਜੀ ਬਰਾਊਨ ਜੈਕਸਨ ਤੇ ਇਲੈਨਾ ਕੇਗਨ ਤੇ ਸੋਨੀਆ ਸੋਤੋਮਾਇਰ, ਉਹ ਇਸ ਦੇ ਉਲਟ ਆ ਵੀ ਜਿਹੜੀ ਆ ਕੈਪੀਟਲ ਪਨਿਸ਼ਮੈਂਟ ਫਾਂਸੀ ਦੇ ਨਾਲ ਨਹੀਂ ਹੋਣੀ ਚਾਹੀਦੀ। ਵਿਲੀਅਮਸ ਵਿਲੀਅਮਸ ਦੇ ਜਿਹੜੇ ਅਟਾਰਨੀ ਟ੍ਰੀਸ਼ੀਆ ਰੋਹੋ ਬੁਸ਼ਨਲ ਆ, ਉਹਨਾਂ ਨੇ ਸਟੇਟਮੈਂਟ ਜਾਰੀ ਕੀਤੀ ਆ ਵੀ ਅੱਜ ਇੱਕ ਹੋਰ ਇਨੋਸੈਂਟ ਬੰਦੇ ਨੂੰ, ਮਾਰਸੈਲਸ ਖਲੀਫਾ ਵਿਲੀਅਮਸ ਨੂੰ ਐਗਜ਼ੀਕਿਊਟ ਕਰ ਦਿੱਤਾ ਗਿਆ ਆ। ਇਹ ਸਾਡੇ ਇਤਿਹਾਸ ਦੇ ਵਿੱਚ ਇੱਕ ਕਾਲਾ ਦਿਨ ਹੈਗਾ ਆ ਤੇ ਇਹ ਨਹੀਂ ਹੋਣਾ ਚਾਹੀਦਾ।
ਜੀ।
ਸੋਮਵਾਰ ਨੂੰ ਮਿਜ਼ੂਰੀ ਦੇ ਗਵਰਨਰ ਮਾਈਕ ਪੀਅਰਸਨ ਤੇ ਸਟੇਟ ਦੀ ਸੁਪਰੀਮ ਕੋਰਟ ਦੋਨਾਂ ਨੇ ਜਿਹੜੀ ਆ ਇਹ ਅਪੀਲ ਨੂੰ ਰਿਜੈਕਟ ਕਰ ਦਿੱਤਾ ਸੀ। ਸੋ ਜੇ ਦੇਖਿਆ ਜਾਵੇ, ਫਸਟ ਡਿਗਰੀ ਮਰਡਰ ਚਾਰਜ ਕੀਤਾ ਗਿਆ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ, ਜਦੋਂ ਇਸ ਨੇ ਨਿਊਜ਼ ਰਿਪੋਰਟਰ ਨੂੰ ਜਿਹੜਾ ਕਤਲ ਕੀਤਾ ਗਵਰਨਮੈਂਟ ਦੇ ਮੁਤਾਬਕ, ਪਰ ਉਹ ਆਪਣੇ ਆਪ ਨੂੰ ਇਨੋਸੈਂਟ ਹੀ ਸਮਝਦਾ ਆ।
ਜੀ
ਪਰ ਦੋ ਹਜ਼ਾਰ ਇੱਕ ਦੇ ਵਿੱਚ ਗਿਲਟੀ ਉਹਨੂੰ ਜਿਹੜਾ ਪਾਇਆ ਗਿਆ ਸੀ। ਪ੍ਰੋਸੀਕਿਊਟਰਸ ਨੇ ਵਿਲੀਅਮਸ ਦੇ ਜਿਹੜਾ ਓਰੀਜਨਲ ਟ੍ਰਾਇਲ ਜਦੋਂ ਸ਼ੁਰੂ ਹੋਇਆ ਸੀ ਵੀ ਕਿਸ ਤਰ੍ਹਾਂ ਉਹ ਅਗਸਤ ਉੱਨੀ ਸੌ ਅਠਾਨਵੇਂ ਚ ਗੇਲਸ ਦੇ ਘਰ ਦੇ ਵਿੱਚ ਐਂਟਰ ਹੋਇਆ, ਉਹਨੂੰ ਤਰਤਾਲੀ ਵਾਰ ਸਟੈਬ ਕੀਤਾ ਬੁੱਚੜ ਨਾਈਫ ਦੇ ਨਾਲ, ਤੇ ਉਹ ਤੋਂ ਬਾਅਦ ਜਿਹੜਾ ਆ ਉਸ ਦੀ ਮੌਤ ਹੋ ਗਈ। ਸੋ ਜੇ ਮਿਜ਼ੂਰੀ ਦੀ ਗੱਲ ਕਰਦੇ ਜਾਈਏ, ਕਹਿੰਦੇ ਭਈ ਵਿਲੀਅਮਸ ਦੀ ਜਿਹੜੀ ਐਗਜ਼ੀਕਿਊਸ਼ਨ ਆ ਉਹ ਇਸ ਸਾਲ ਤੀਜੀ ਆ, ਤੀਜੀ ਫਾਂਸੀ ਦੀ ਸਜ਼ਾ ਮਿਜ਼ੂਰੀ ਸਟੇਟ ਦੇ ਵਿੱਚ, ਯੂ ਐਸ ਏ ਦੀ ਜਿਹੜੀ ਮਿਜ਼ੂਰੀ ਸਟੇਟ ਆ ਉੱਥੇ ਦਿੱਤੀ ਗਈ ਆ। ਤੇ ਜਦੋਂ ਤੋਂ ਹੀ ਸਟੇਟ ਨੇ, ਪਹਿਲਾਂ ਨਹੀਂ ਹੁੰਦਾ ਸੀ ਉੱਥੇ ਕੈਪੀਟਲ ਪਨਿਸ਼ਮੈਂਟ, ਉੱਨੀ ਸੌ ਉਣਾਨਵੇਂ ਦੇ ਵਿੱਚ ਦੁਬਾਰਾ ਕੀ ਰੀਇਨਸਟੇਟ ਕੀਤਾ ਸੀ।
ਜੀ।
ਉੱਨੀ ਸੌ ਉਣਾਨਵੇਂ ਤੋਂ ਲੈ ਕੇ ਹੁਣ ਤੱਕ ਸੌ ਲੋਕਾਂ ਨੂੰ ਫਾਂਸੀ ਦਿੱਤੀ ਗਈ ਹੈਗੀ ਆ। ਹਾਂ, ਜਿਸ ਬੰਦੇ ਨੇ ਕ੍ਰਾਈਮ ਕੀਤਾ ਹੈ ਉਹਨੂੰ ਸਜ਼ਾ ਜ਼ਰੂਰ ਦੇਣੀ ਚਾਹੀਦੀ ਆ, ਪਰ ਜਿਸ ਤਰ੍ਹਾਂ ਜਿਹੜਾ ਸਾਡਾ ਧਰਮ ਵੀ ਆ, ਸਿੱਖੀ ਦੇ ਵਿੱਚ ਇਹ ਆ ਕਿ ਕਿਸੇ ਨੂੰ ਫਾਂਸੀ ਨਹੀਂ ਹੋਣੀ ਚਾਹੀਦੀ। ਸਿੱਖਾਂ ਨੂੰ ਜਿਹੜਾ ਆ ਉਹ ਐਗਜ਼ੀਕਿਊਸ਼ਨ ਦੇ ਉਲਟ ਹੋਣਾ ਚਾਹੀਦਾ। ਹਾਂ, ਉਹ ਬੰਦੇ ਨੂੰ ਸਾਰੀ ਉਮਰ ਜੇਲ੍ਹ ਦੇ ਵਿੱਚ ਰੱਖ ਛੱਡੋ, ਪਰ ਜਿਸ ਰੱਬ ਨੇ ਕਿਸੇ ਨੂੰ ਜਨਮ ਦਿੱਤਾ ਆ ਤੇ ਉਸ ਦੀ ਮੌਤ ਵੀ ਉਸ ਰੱਬ ਦੇ ਹੱਥ ਵਿੱਚ ਆ, ਨਾ ਕਿ ਲੋਕਾਂ ਦੇ ਜਾਂ ਕਿਸੇ ਜੱਜ ਦੇ ਜਾਂ ਕਿਸੇ ਪ੍ਰੋਸੀਕਿਊਟਰ ਦੇ ਹੱਥ ਦੇ ਵਿੱਚ।
ਹੂੰ ਹੂੰ ਬਿਲਕੁਲ ਹੋਣੀ ਚਾਹੀਦੀ। ਹੂੰ ਜੀ, ਬਿਲਕੁਲ ਬਿਲਕੁਲ। ਤੇ ਆਪਾਂ ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਇਸ ਟਾਈਮ ਕੈਲੀਫੋਰਨੀਆ ਦੇ ਵਿੱਦਿਅਕ ਅਦਾਰਿਆਂ ਦੇ ਬਾਰੇ।
ਇਸ ਟਾਈਮ ਜਿਹੜੀ ਖਬਰ ਆ ਰਹੀ ਹੈ ਇੱਕ ਯਾਹੂ ਦੇ ਯਾਹੂ ਨਿਊਜ਼ ਦੇ ਮੁਤਾਬਕ, ਉਹਦੇ ਮੁਤਾਬਕ ਕੈਲੀਫੋਰਨੀਆ ਦੇ ਵਿੱਚ ਦੇ ਦਸ ਜਿਹੜੇ ਬੈਸਟ ਕਾਲਜ ਨੇ, ਉਹਨੂੰ ਯੂ ਐਸ ਦੇ ਪੰਦਰਾਂ ਸੌ ਕਾਲਜਸ ਦੇ ਵਿੱਚੋਂ ਬੈਸਟ ਮੰਨਿਆ ਗਿਆ। ਇੱਕ ਜਿਹੜੀ ਰਿਪੋਰਟ ਹੈ ਕਾਲਜ ਤੇ ਯੂਨੀਵਰਸਿਟੀਆਂ ਦੇ ਵਿੱਚ, ਜਿਹਦੇ 'ਚ ਖੋਜ ਕੀਤੀ ਗਈ ਹੈ, ਸਰਵੇ ਕੀਤਾ ਗਿਆ, ਉਹਦੇ ਵਿੱਚ ਕੈਲ ਕੈਲੀਫੋਰਨੀਆ ਦੇ ਜਿਹੜੇ ਵਿੱਦਿਅਕ ਅਦਾਰੇ ਨੇ ਇਹ ਇਹ ਬੈਸਟ ਕੈਟਾਗਰੀ ਦੇ ਵਿੱਚ ਆਉਂਦੇ ਨੇ। U S News and World Report ਨੇ ਐਨੂਅਲ ਜਿਹੜੀ ਰਿਪੋਰਟ ਜਾਰੀ ਕੀਤੀ, ਜਿਹਦਾ ਨਾਮ ਬੈਸਟ ਕਾਲਜਸ ਰੱਖਿਆ, ਉਹਦੇ ਵਿੱਚ ਦੱਸਿਆ ਗਿਆ ਕਿ ਉਹਨਾਂ ਨੇ ਪੰਦਰਾਂ ਸੌ ਯੂ ਐਸ ਕਾਲਜ ਨੂੰ ਰਿਵਿਊ ਕੀਤਾ, ਜਿਨ੍ਹਾਂ ਦੇ ਵਿੱਚ ਚਾਰ ਸਾਲਾ ਜਿਹੜਾ ਬੈਚਲਰ ਡਿਗਰੀ ਦਾ ਪ੍ਰੋਗਰਾਮ ਹੈ, ਜਾਂ ਉਹਨਾਂ ਦੇ ਵਿੱਚ ਸਟੂਡੈਂਟ ਫੈਕਲਟੀ ਰੇਸ਼ੋ ਕੀ ਹੈ, ਜਾਂ ਉਹਨਾਂ ਦੇ ਜਿਹੜੇ ਸਟੂਡੈਂਟ ਲੋਨ ਲੈਂਦੇ ਨੇ ਉਹ ਰੇਸ਼ੋ ਕੀ ਹੈ, ਤੇ ਇਹਦੇ ਨਾਲ ਨਾਲ ਉਹਨਾਂ ਦੇ ਸਟੈਂਡਰਡਾਈਜ਼ਡ ਜਿਹੜੇ ਟੈਸਟ ਨੇ ਉਹ ਜਿਹੜੇ ਦੇਖੇ ਗਏ ਨੇ। University of California Los Angeles ਜਿਹੜੀ ਆ, ਉਹ ਇਹਦੇ ਵਿੱਚ ਪਹਿਲੇ ਨੰਬਰ ਤੇ ਹੈ ਪਬਲਿਕ ਸਕੂਲ ਜਿਹੜਾ ਕੰਟਰੀ ਦੇ ਵਿੱਚ, ਤੇ ਦੱਸਿਆ ਗਿਆ ਕਿ ਪੰਦਰਵਾਂ ਜਿਹੜਾ ਬੈਸਟ ਕਾਲਜ ਓਵਰਆਲ ਇਹਨੂੰ ਗਿਣਿਆ ਗਿਆ। ਇਹ ਤੋਂ ਇਲਾਵਾ ਯੂਨੀਵਰਸਿਟੀ ਆਫ ਕੈਲੀਫੋਰਨੀਆ ਬਰਕਲੇ ਜਿਹੜੀ ਆ, ਉਹ ਦੂਜੇ ਨੰਬਰ ਤੇ ਹੈ ਟੌਪ ਦੇ ਸਕੂਲਸ ਦੇ ਵਿੱਚੋਂ, ਤੇ ਸਤਾਰ੍ਹਵੇਂ ਬੈਸਟ ਕਾਲਜ ਓਵਰਆਲ ਉਹਨੂੰ ਰੱਖਿਆ ਗਿਆ। ਇਹ ਤੋਂ ਇਲਾਵਾ ਜਿਹੜੇ ਦਸ ਹੋਰ ਨੇ, U C L A, U C Berkeley, U C San Diego, U C Davis, U C Irvine, U C Santa Barbara, Merced, U C Riverside, U C Santa Cruz ਤੇ ਕੈਲ ਸਟੇਟ ਲੌਂਗ ਬੀਚ ਜਿਹੜੀ ਆ, ਉਹ ਇਹ ਉਹ ਅਦਾਰੇ ਨੇ ਜਿਨ੍ਹਾਂ ਨੂੰ ਵੱਖ-ਵੱਖ ਮਾਮਲਿਆਂ ਦੇ ਵਿੱਚ, ਜੇ ਟੌਪ ਸਕੂਲ ਦੇ ਮਾਮਲੇ ਨੇ ਤੇ ਉਹਨਾਂ ਦਾ ਰੈਂਕ ਕਿਹੜਾ ਉਹ ਵੀ ਦੱਸਿਆ ਗਿਆ, ਤੇ ਨਾਲ ਨਾਲ ਨੇਸ਼ਨ ਜਿਹੜੀ ਯੂਨੀਵਰਸਿਟੀਜ਼ ਆ ਉਹਨਾਂ ਦਾ ਰੈਂਕ ਕੀ ਹੈ। ਸੋ ਇੱਥੇ ਜਿਹੜੇ ਕੈਲੀਫੋਰਨੀਆ ਦੇ ਮਾਮਲੇ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਕੈਲੀਫੋਰਨੀਆ ਦਾ ਜਿਹੜਾ ਵਿੱਦਿਅਕ ਮਿਆਰ ਆ, ਉਹ ਦੂਜੇ ਸੂਬਿਆਂ ਦੇ ਕੰਪੈਰੀਜ਼ਨ ਜੇ ਆਪਾਂ ਦੇਖਦੇ ਹਾਂ ਤਾਂ ਯੂ ਐਸ ਦੇ ਵਿੱਚ ਉਹ ਕਾਫੀ ਬਿਹਤਰ ਮੰਨਿਆ ਗਿਆ, ਤੇ ਇੱਥੇ ਸਟੂਡੈਂਟਸ ਨੂੰ ਕਾਫੀ ਸਹੂਲਤਾਂ ਵੀ ਜਿਹੜੀਆਂ ਉਹ ਮਿਲਦੀਆਂ ਨੇ। ਜੀ।
ਜੀ, ਦੂਸਰੇ ਪਾਸੇ ਕੈਲੀਫੋਰਨੀਆ ਦੇ ਜੇ ਓਵਰਆਲ ਸਟੂਡੈਂਟਸ ਦੀ ਗੱਲ ਦੇਖੀ ਜਾਵੇ ਵੀ ਕੈਲੀਫੋਰਨੀਆ ਦੇ ਕਮਿਊਨਿਟੀ ਕਾਲਜ ਚੋਂ ਜੇ ਕਹਿੰਦੇ ਵੀ ਪੰਜ ਸਟੂਡੈਂਟਸ ਆ, ਉਹਨਾਂ ਚੋਂ ਇੱਕ ਜਾਣਾ ਹੀ ਸਿਰਫ ਯੂਨੀਵਰਸਿਟੀ ਨੂੰ ਜਾਂਦਾ ਹੈਗਾ।
ਜੀ ਪਹੁੰਚ ਜੀ।
ਸੋ ਇਹ ਬਹੁਤ ਜਿਹੜਾ ਨੰਬਰ ਘੱਟ ਹੈਗੇ ਆ।
ਹੂੰ ਹੂੰ
ਕੈਲੀਫੋਰਨੀਆ ਦੇ ਵਿੱਚ ਸਿਸਟਮ ਇਸ ਤਰ੍ਹਾਂ ਸੈਟਅਪ ਕੀਤਾ ਗਿਆ ਸੀ ਵੀ ਦੋ ਸਾਲ ਜਿਹੜੇ ਬੱਚੇ ਆ ਉਹ ਹਾਈ ਸਕੂਲ ਤੋਂ ਬਾਅਦ ਕਮਿਊਨਿਟੀ ਕਾਲਜ ਲਾਣ ਤੇ ਉਹ ਤੋਂ ਬਾਅਦ ਉਹ ਕੈਲ ਸਟੇਟ ਯੂਨੀਵਰਸਿਟੀ ਜਾਂ ਯੂਨੀਵਰਸਿਟੀ ਆਫ ਕੈਲੀਫੋਰਨੀਆ ਦੇ ਜਿਹੜੇ ਕੈਂਪਸ ਗਿਆਰਾਂ ਬਾਰਾਂ ਆ, ਕੈਲ ਸਟੇਟ ਦੇ ਅਠਾਈ ਉਨੱਤੀ ਹੈਗੇ, ਉਹਨਾਂ ਦੇ ਵਿੱਚ ਟਰਾਂਸਫਰ ਕਰ ਸਕਦੇ ਹੈਗੇ ਆ। ਪਰ ਜਿਹੜੇ ਨਵੇਂ ਆਡਿਟ ਰਿਲੀਜ਼ ਹੋਏ ਆ, ਉਹਨਾਂ ਦੇ ਮੁਤਾਬਕ ਸਿਰਫ ਪੰਜਾਂ ਵਿੱਚੋਂ ਇੱਕ ਹੀ ਬੱਚਾ ਜਿਹੜਾ ਆ ਕਮਿਊਨਿਟੀ ਕਾਲਜ ਤੋਂ ਰੈਗੂਲਰ ਯੂਨੀਵਰਸਿਟੀ ਦੇ ਵਿੱਚ ਟਰਾਂਸਫਰ ਹੁੰਦਾ ਆ। ਇਹ ਜਿਹੜੇ ਰਿਜ਼ਲਟਸ ਆ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਦੇ ਜਿਹੜੇ ਆਏ ਹੈਗੇ ਆ। ਤੇ ਸਭ ਤੋਂ ਅਨਫੋਰਚੂਨੇਟ ਪਾਰਟ ਇਹ ਆ ਵੀ ਇਹ ਉਹਨਾਂ ਏਰੀਆ ਚੋਂ ਜਿਹੜੇ ਬੱਚੇ ਘੱਟ ਜਾਂਦੇ ਆ ਜਿਹੜੇ ਰੂਰਲ ਏਰੀਏ ਆ, ਜਿਹੜੇ ਪੇਂਡੂ ਏਰੀਏ ਹੈਗੇ ਆ, ਖੇਤਾਂ ਵਾਲੇ ਏਰੀਏ ਹੈਗੇ ਆ, ਜਾਂ ਜਿੱਥੇ ਗਰੀਬ ਲੋਕ ਰਹਿੰਦੇ ਹੈਗੇ ਆ, ਜਿਹੜੇ ਫਾਈਨੈਂਸ਼ੀਅਲੀ ਗੁੱਡ ਨਹੀਂ ਹੈਗੇ, ਜਿਨ੍ਹਾਂ ਦੇ ਵਿੱਚ ਕਾਲੇ ਮੂਲ ਦੇ ਲੋਕ ਆਉਂਦੇ ਆ ਜਾਂ ਹਿਸਪੈਨਿਕ ਮੂਲ ਦੇ ਜਿਹੜੇ ਲੋਕ ਆ ਉਹ ਆਉਂਦੇ ਹੈਗੇ ਆ।
ਜੀ ਜੀ ਹੂੰ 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 ਜੀ ਹੂੰ ਹੂੰ ਹੂੰ
ਬਹੁਤ ਸਾਰੇ ਸਟੂਡੈਂਟਸ ਕਾਲਜਸ ਇਸ ਕਰਕੇ ਜਾਂਦੇ ਆ ਕਮਿਊਨਿਟੀ ਕਾਲਜ, ਕਿਉਂਕਿ ਫੀਸ ਬੜੀ ਘੱਟ ਹੁੰਦੀ ਆ। ਉਹ ਤੋਂ ਬਾਅਦ ਟਰਾਂਸਫਰ ਕਰਕੇ ਫਿਰ ਜਿੱਦਾਂ ਦੋ ਸਾਲ ਤੁਹਾਡੇ ਬਚ ਜਾਂਦੇ ਆ ਜ਼ਿਆਦਾ ਪੈਸੇ ਖਰਚਣ ਤੋਂ। ਪਰ ਓਵਰਆਲ ਜਿਹੜੇ ਇਹ ਨੰਬਰਸ ਆਏ ਆ, ਇਹ ਬਾਹਲੇ ਗੁੱਡ ਨਹੀਂ ਹੈ।
ਹੂੰ
ਅਮਰੀਕਾ ਵਰਗੇ ਵਰਲਡ ਦੇ ਜੇ ਦੇਖਿਆ ਜਾਵੇ, ਜਿਹੜੀ ਕੈਲੀਫੋਰਨੀਆ ਆ, ਇਹਨੂੰ ਛੇਵੀਂ ਸੱਤਵੀਂ ਇਕਨੋਮੀ ਗਿਣਿਆ ਜਾਂਦਾ ਹੈ, ਤੇ ਉੱਥੇ ਜੇ ਪੰਜਾਂ ਵਿੱਚੋਂ ਇੱਕ ਸਟੂਡੈਂਟ ਹੀ ਸਿਰਫ ਕਾਲਜ ਤੋਂ ਯੂਨੀਵਰਸਿਟੀ ਜਾਵੇ, ਇਹ ਇੱਕ ਬਹੁਤ ਮਾੜੀ ਗੱਲ ਹੈਗੀ ਆ।
ਜੀ ਜੀ ਜਾ ਰਿਹਾ ਹੂੰ ਜੀ
ਦੋ ਹਜ਼ਾਰ ਬਾਈ ਦੇ ਵਿੱਚ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਨੇ ਇੱਕ ਸੈੱਟ ਗੋਲ ਕੀਤਾ ਸੀ, ਜਿਹਦੇ ਵਿੱਚ ਉਹਨੇ ਕਿਹਾ ਸੀ ਵੀ ਜਿਹੜੇ ਵਰਕਿੰਗ ਏਜ ਅਡਲਟਸ ਆ, ਜਿਨ੍ਹਾਂ ਦੇ ਕੋਲ ਪੋਸਟ ਸੈਕੰਡਰੀ ਡਿਗਰੀ ਹੈਗੀ ਆ ਜਾਂ ਸਰਟੀਫਿਕੇਟ ਹੈਗਾ, ਪਚਵੰਜਾ ਤੋਂ ਸੱਤਰ ਪਰਸੈਂਟ ਉਹ ਵੀਹ ਹਜ਼ਾਰ ਤੀਹ ਤੱਕ ਹੋਣਗੇ। ਪਰ ਜਿਹੜਾ ਰਿਜ਼ਲਟਸ ਆ ਰਹੇ ਆ, ਉਹਨਾਂ ਦੇ ਵਿੱਚ ਕੁਛ ਇਦਾਂ ਦਾ ਦਿਸ ਨਹੀਂ ਰਿਹਾ ਹੈਗਾ। ਲਾ ਲਾ ਮੇਕਰਸ ਨੇ ਕੋਸ਼ਿਸ਼ ਵੀ ਕੀਤੀ ਪਰ ਫੇਲ ਹੋ ਗਏ ਤਾਂ ਕਿ ਵੀ ਯੂਸੀ ਸਿਸਟਮ ਜਿਹੜੀ ਗਰੰਟੀ ਦੇਵੇ ਉਹ ਜਿੰਨੇ ਵੀ ਲੋਕ ਸਟੂਡੈਂਟਸ ਕਮਿਊਨਿਟੀ ਕਾਲਜ ਜਾਂਦੇ ਆ ਉਹਨਾਂ ਨੂੰ ਟਰਾਂਸਫਰ ਕਰਨ ਦੇ ਲਈ, ਪਰ ਇਹ ਨਹੀਂ ਹੋ ਸਕਿਆ। ਸੋ ਬਾਹਰਲੀਆਂ ਸਟੇਟਾਂ ਤੋਂ, ਬਾਹਰਲੀਆਂ ਮੁਲਕਾਂ ਤੋਂ ਆ ਕੇ ਯੂ ਐਸ ਏ ਦੇ ਵਿੱਚ ਕੈਲੀਫੋਰਨੀਆ 'ਚ ਲੋਕ ਪੜ੍ਹਦੇ ਆ, ਪਰ ਕੈਲੀਫੋਰਨੀਆ ਸਟੇਟ ਦੇ ਖੁਦ ਦੇ ਜਿਹੜੇ ਬਾਸ਼ਿੰਦੇ ਆ, ਉਹਨਾਂ ਦੇ ਜਿਹੜੇ ਬੱਚੇ ਆ, ਉਹਨਾਂ ਦੀ ਜਿਹੜੀ ਪੋਜੀਸ਼ਨ ਆ ਉਹ ਤੁਸੀਂ ਦੇਖ ਲਓ।
ਹੂੰ ਹਾਂਜੀ, ਲੰਘੇ ਦਿਨੀ ਆਪਾਂ ਇੱਕ ਹੋਰ ਖਬਰ ਸਾਂਝੀ ਕੀਤੀ ਸੀ ਇਸੇ ਤਰ੍ਹਾਂ ਵਿਦਿਅਕ ਅਦਾਰਿਆਂ ਦੇ ਨਾਲ ਕਿ ਸਟੂਡੈਂਟ ਲੋਨ ਦੇ ਮਾਮਲੇ ਦੇ ਵਿੱਚ ਵੀ ਕੈਲੀਫੋਰਨੀਆ ਦਾ ਜਿਹੜਾ ਯੂ ਐਸ ਦੇ ਵਿੱਚ ਨੰਬਰ ਆ, ਉਹ ਵੀ ਪਹਿਲੇ ਨੰਬਰਾਂ ਦੇ ਵਿੱਚ ਹੀ ਆਉਂਦਾ। ਇੱਥੇ ਜ਼ਿਆਦਾ ਸਟੂਡੈਂਟਾਂ ਨੇ ਜਿਹੜਾ ਲੋਨ ਆ, ਸਟੂਡੈਂਟਸ ਨੇ ਜਿਹੜਾ ਲੋਨ ਆ ਉਹ ਲਿਆ ਹੋਇਆ। ਇਸੇ ਤਰ੍ਹਾਂ ਜੇਕਰ ਵਿਦਿਅਕ ਅਦਾਰਿਆਂ ਦੀ ਗੱਲ ਚੱਲੀਏ ਤਾਂ ਲਾਸ ਐਂਜਲਸ ਦੇ ਵਿੱਚ ਇੱਕ ਜਿਹੜੀ ਯੂਸੀ ਯੂਐਸਸੀ ਦੀ ਜਿਹੜੀ ਸਟੂਡੈਂਟ ਆ, ਉਹਨੂੰ ਅਰੈਸਟ ਕੀਤਾ ਗਿਆ। ਉਹਦੇ ਤੇ ਦੋਸ਼ ਲੱਗਿਆ ਕਿ ਉਹਨੇ ਪ੍ਰੋਫੈਸਰ ਨੂੰ ਹਿੱਟ ਕੀਤਾ ਇੱਕ ਮੈਟਲ ਵਾਟਰ ਬੋਟਲ ਦੇ ਨਾਲ ਇੱਕ ਕਲਾਸ ਦੇ ਦਰਮਿਆਨ। ਜਿਹੜੀ ਉੱਥੋਂ ਦਾ ਮੀਡੀਆ, ਲਾਸ ਐਂਜਲਸ ਦਾ ਇੱਕ ਮੀਡੀਆ ਅਦਾਰਾ, ਉਹਨਾਂ ਨੇ ਕਿਹਾ ਕਿ ਡਿਪਾਰਟਮੈਂਟ ਆਫ ਪਬਲਿਕ ਸੇਫਟੀ ਵੱਲੋਂ ਸਾਨੂੰ ਇਹ ਜਾਣਕਾਰੀ ਮਿਲੀ ਹੈ, ਜਾਂ ਉੱਥੋਂ ਅਸੀਂ ਇਹ ਮੇਕ ਸ਼ੋਰ ਕੀਤਾ ਜਾਂ ਉੱਥੋਂ ਇਹ ਗੱਲ ਦੀ ਪੁਸ਼ਟੀ ਹੋਈ ਹੈ ਕਿ ਇੱਕ ਫੀਮੇਲ ਸਟੂਡੈਂਟ ਜਿਹੜੀ ਹੈ ਉਹਨੂੰ ਬੁੱਕ ਕੀਤਾ ਗਿਆ ਅਸੌਲਟ ਵਿਦ ਡੈਡਲੀ ਵੈਪਨ ਦੇ ਚਾਰਜੇਸ ਦੇ ਨਾਲ। ਦੱਸਿਆ ਗਿਆ ਕਿ ਇਹ ਜਿਹੜਾ ਪ੍ਰੋਫੈਸਰ ਜਦੋਂ ਕਲਾਸ ਲੈ ਰਿਹਾ ਸੀਗਾ ਤਾਂ ਉਦੋਂ ਸਟੂਡੈਂਟਸ ਜਿਹੜੇ ਸੀ, ਇਹ ਇਸ ਸਟੂਡੈਂਟ ਨੇ ਦੂਜੇ ਸਟੂਡੈਂਟਸ ਦੇ ਨਾਲ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਸੀਗਾ। ਪ੍ਰੋਫੈਸਰ ਨੂੰ ਹਜੇ ਆਇਡੈਂਟੀਫਾਈਡ ਜਿਹੜਾ ਉਹ ਨਹੀਂ ਕੀਤਾ ਗਿਆ, ਉਹਦਾ ਜਿਹੜੀ ਆਇਡੈਂਟੀਟੀ ਰਿਲੀਜ਼ ਨਹੀਂ ਕੀਤੀ ਗਈ। ਹਾਂ, ਉਹਨੂੰ ਹਸਪੀਟਲ ਜ਼ਰੂਰ ਲਿਜਾਣਾ ਪਿਆ। ਉਸ ਤੋਂ ਬਾਅਦ ਸੋਰਸਸ ਨੇ ਵੀ ਕਨਫਰਮ ਕੀਤਾ ਕਿ ਉੱਥੇ ਉਹਦੀ ਹਾਲਾਤ ਚਿੰਤਾਜਨਕ ਹੈ, ਨਾ ਕਿ ਸਟੇਬਲ ਦੱਸੀ ਗਈ ਹੈ। ਜੀ
ਜੀ, ਅਗਲੀ ਖਬਰ ਵੱਲ ਚਲੀਏ। ਇਨ ਐਂਡ ਆਊਟ ਨੇ ਕੈਲੀਫੋਰਨੀਆ ਦੇ ਕੁਝ ਜਿਹੜੇ ਰੈਸਟੋਰੈਂਟਸ ਆ, ਉਹਨਾਂ ਨੂੰ ਉਹਨਾਂ ਦੇ ਉੱਤੇ ਲਾਸੂਟ ਫਾਈਲ ਕੀਤਾ ਹੈ ਵੀ ਉਹ ਜਿਹੜੇ ਰੈਸਟੋਰੈਂਟਸ ਆ ਸਾਡੇ ਮੈਨਿਊ ਨੂੰ ਯੂਜ਼ ਕਰ ਰਹੇ ਆ ਤੇ ਉਹ ਰੈਸਟੋਰੈਂਟਸ ਨੂੰ ਸੀਜ਼ ਤੇ ਡਿਜ਼ਿਸਟ ਜਿਹੜੇ ਆਰਡਰ ਆ ਉਹ ਕੀਤੇ ਗਏ, ਉਹਨਾਂ ਨੂੰ ਲੈਟਰ ਇਸ਼ੂ ਕੀਤਾ ਗਿਆ ਵੀ ਇਹ ਜਿਹੜੀ ਪ੍ਰੈਕਟਿਸ ਆ ਇਸ ਨੂੰ ਬੰਦ ਕਰੋ। ਸੈਨ ਡੀਗੋ ਦੇ ਵਿੱਚ ਨਾਰਥ ਪਾਰਕ ਨੇਬਰਹੁੱਡ ਦੇ ਵਿੱਚ ਇੱਕ ਰੈਸਟੋਰੈਂਟ ਆ, ਉਹਨਾਂ ਨੇ ਕਹਿੰਦੇ ਭਈ ਆਪਣੇ ਜਿਹੜਾ ਮੈਨਿਊ ਆ ਉਹ ਡਬਲ ਡਬਲ ਐਨੀਮਲ ਫਰਾਈਜ਼, ਜਿਹੜੇ ਕਿ ਦੋਨੋਂ ਹੀ ਬਹੁਤ ਇਨ ਐਂਡ ਆਊਟ ਦੇ ਵਿੱਚ ਪਪੂਲਰ ਹੈਗੇ ਆ, ਉਹ ਨਾਂ ਰੱਖਿਆ ਹੈਗਾ।
ਜੀ।
ਤੇ ਰੈਸਟੋਰੈਂਟ ਨੇ ਕਿਹਾ ਜਦੋਂ ਸਾਨੂੰ ਚਿੱਠੀ ਮਿਲ ਗਈ ਵੀ ਹੁਣ ਇਹ ਤਾਂ ਨਾ ਹੀ ਆ ਵੀ ਇਹਦੇ ਤੇ ਇਹਦਾ ਮਤਲਬ ਇਹ ਥੋੜ੍ਹਾ ਵੀ ਅਸੀਂ ਸਾਰਾ ਕੁਝ ਚੋਰੀ ਕਰ ਲਿਆ, ਪਰ ਜੇ ਇਨ ਐਂਡ ਆਊਟ ਵਾਲੇ ਕਹਿੰਦੇ ਆ ਵੀ ਨਹੀਂ ਜੀ ਨਾਂ ਨਹੀਂ ਚਾਹੁੰਦੇ, ਤੇ ਅਸੀਂ ਇਸ ਦਾ ਨਾਂ ਬਦਲ ਕੇ ਡਬਲ ਡਬਲ ਤੋਂ ਬਰਗਰ ਬਰਗਰ ਤੇ ਐਨੀਮਲ ਫਰਾਈਜ਼ ਤੋਂ ਸੀਕ੍ਰੇਟ ਮੀਨੂ ਫਰਾਈਜ਼ ਇਹ ਜਿਹੜਾ ਰੱਖ ਦਿੱਤਾ ਹੈਗਾ। ਤੇ ਕਹਿੰਦੇ ਭਈ ਇਨ ਐਂਡ ਗ੍ਰੈਬ ਕਰਕੇ ਇਹ ਬਰਗਰ ਬਰਗਰਸ ਤੇ ਇਹ ਜਿਹੜਾ ਰੈਸਟੋਰੈਂਟ ਆ ਜਿਹਨੂੰ ਇਨ ਐਂਡ ਆਊਟ ਵੱਲੋਂ ਜਿਹੜਾ ਲੈਟਰ ਆ ਉਹ ਜਾਰੀ ਕੀਤਾ ਗਿਆ ਸੀ, ਨਹੀਂ ਤਾਂ ਤੁਹਾਡਾ ਜਿਹੜਾ ਲਾਸੂਟ ਆ ਤੁਹਾਡੇ ਅਗੇਂਸਟ ਕਰਾਂਗੇ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਕ ਮੈਕਸੀਕੋ ਦੇ ਵਿੱਚ ਬਰਗਰ ਰੈਸਟੋਰੈਂਟ ਆ, ਉਹ ਵੀ grilled burgers topped with fries ਤੇ ਸਪੈਸ਼ਲ ਸੌਸ ਰੈੱਡ ਟਰੇ ਦੇ ਉੱਤੇ, ਜਿੱਦਾਂ ਦਾ ਇਨ ਐਂਡ ਆਊਟ ਵਾਲੇ ਫੇਮਸ ਹੁੰਦੇ ਉਹ ਵਰਤ ਰਹੇ ਸੀ। ਤੇ ਉਹਨਾਂ ਦੇ ਉੱਤੇ ਜਿਹੜਾ ਇਨ ਐਂਡ ਆਊਟ ਨੇ ਕੋਈ ਲੈਟਰ ਭੇਜਿਆ ਜਾਂ ਨਹੀਂ ਜਾਂ ਕੋਈ ਅਸਰ ਹੋਇਆ, ਪਰ ਇਹ ਨਹੀਂ ਪਤਾ ਚੱਲ ਸਕਿਆ। ਪਰ ਇਨ ਐਂਡ ਆਊਟ ਨੇ ਜ਼ਰੂਰ ਸੈਨ ਡੀਗੋ ਦੇ ਵਿੱਚ ਜਿਹੜਾ ਆ ਉਹ ਇੱਕ ਰੈਸਟੋਰੈਂਟ ਨੂੰ ਲੈਟਰ ਭੇਜਿਆ ਆ। ਇਨ ਐਂਡ ਆਊਟ ਨੇ ਇਨ ਐਂਡ ਆਊਟ ਜੋ ਰੈਸਟੋਰੈਂਟ ਆ ਇਹ ਬਾਲਡਵਿਨ ਪਾਰਕ ਉੱਨੀ ਸੌ ਅਠਤਾਲੀ ਦੇ ਵਿੱਚ ਸ਼ੁਰੂ ਹੋਏ ਸੀ। ਹੁਣ ਇਹਨਾਂ ਦੀਆਂ ਲੋਕੇਸ਼ਨਾਂ Nevada, Arizona, Utah, Texas, Oregon, Colorado ਤੇ ਆਈਡਾਹੋ ਦੇ ਵਿੱਚ ਹੈਗੀਆਂ ਆ।
ਜੀ, ਅਗਲੀ ਖਬਰ ਦੇ ਵੱਲ ਵਧੀਏ ਤੇ ਰੁਖ ਕਰੀਏ ਲਾਸ ਐਂਜਲਸ ਦਾ। ਲਾਸ ਐਂਜਲਸ ਦੇ ਵਿੱਚ ਇੱਕ ਬੰਦੇ ਨੂੰ ਤਿੰਨ ਦੋ ਹਜ਼ਾਰ ਅਠਾਰਾਂ ਦੇ ਇੱਕ ਮਾਮਲੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਤੇ ਦੋ ਹੋਰ ਲੋਕਾਂ ਦੇ ਕਤਲ ਦੀ ਕੋਸ਼ਿਸ਼ ਦੇ ਦੋਸ਼ ਦੇ ਵਿੱਚ ਦੋਸ਼ੀ ਪਾਇਆ ਗਿਆ। ਸੈਲਵਿਨ ਫੇਬੀਅਨ ਸਲਜ਼ਾਰ, ਇਹ ਦੱਸਿਆ ਗਿਆ ਹੈ ਕਿ ਲਾਸ ਐਂਜਲਸ ਕਾਉਂਟੀ ਦੇ ਜ਼ਿਲ੍ਹਾ ਅਟਾਰਨੀ ਦੇ ਆਫਿਸ ਦੇ ਵਿੱਚੋਂ ਇਸ ਗੱਲ ਦੀ ਪੁਸ਼ਟੀ ਹੋਈ ਹੈ ਕਿ ਇਹਨੂੰ ਇਕੱਤੀ ਜੁਲਾਈ ਵੀਹ ਸੌ ਅਠਾਰਾਂ ਨੂੰ ਆਪਣੀ ਇੱਕ ਗਰਭਵਤੀ ਪ੍ਰੇਮਿਕਾ ਤੇ ਉਹਦੇ ਦੋਸਤਾਂ ਤੇ ਗੋਲੀਬਾਰੀ ਕਰਨ ਤੇ ਇੱਕ ਦੀ ਕਤਲ ਕਰਨ, ਦੂਜੇ ਨੂੰ ਘਾਤਕ ਜ਼ਖਮੀ ਕਰਨ ਜਾਂ ਸੀਰੀਅਸ ਇੰਜਰਡ ਕਰਨ ਤੇ ਫਿਰ ਉਸ ਦੇ ਜਿਹੜੇ ਗਰੁੱਪ ਦੇ ਹੋਰ ਮੈਂਬਰ ਸੀ ਉਹਨਾਂ ਦੇ ਕਤਲ ਕਰਨ ਦੇ ਲਈ ਦੋਸ਼ੀ ਜਿਹੜਾ ਉਹ ਪਾਇਆ ਗਿਆ ਸੀ ਤੇ ਇਸ ਨੇ ਮੌਕੇ ਤੋਂ ਭੱਜ ਗਿਆ ਸੀ। ਡੀਏ ਦੇ ਦਫ਼ਤਰ ਦੇ ਮੁਤਾਬਕ ਸੈਲਜ਼ਾਰ ਨੂੰ ਪਿਛਲੇ ਹਫ਼ਤੇ ਕਤਲ ਦੀਆਂ ਜਿਹੜੀਆਂ ਉਹ ਧਾਰਾਵਾਂ ਦੇ ਤਹਿਤ ਤਿੰਨ ਜਿਹੜੇ ਕਤਲ ਹੋਏ ਸੀ ਉਹਨਾਂ ਦੀ ਤੇ ਦੋ ਹੋਰ ਦੀ ਕੋਸ਼ਿਸ਼ ਦੇ ਮਾਮਲੇ ਦੇ ਨਾਲ ਨਾਲ ਇੱਕ ਬੰਦੇ ਨੂੰ ਡਰਾਉਣ, ਕਾਰ ਜੈਕਿੰਗ ਕਰਨ ਤੇ ਬੰਦੂਕ ਰੱਖਣ ਦੇ ਸੰਗੀਨ ਮਾਮਲਿਆਂ 'ਚ ਦੋਸ਼ੀ ਜਿਹੜਾ ਉਹ ਪਾਇਆ ਗਿਆ ਸੀਗਾ। ਉਹਦੇ ਤੇ ਦੋਸ਼ ਇਹ ਲੱਗਿਆ ਕਿ ਉਸ ਨੇ ਆਪਣੀ ਪ੍ਰੇਮਿਕਾ ਤੇ ਉਹਦਾ ਜਿਹੜਾ ਗਰੁੱਪ ਸੀਗਾ ਨਾਲ, ਉਹ ਇੱਕ ਟ੍ਰੇਲਰ ਪਾਰਕ ਦੇ ਵਿੱਚ ਸੀਗਾ ਤੇ ਉਸ ਤੋਂ ਬਾਅਦ ਉਹ ਪਰੇਸ਼ਾਨ ਹੋ ਗਿਆ। ਦੱਸਿਆ ਜਾ ਰਿਹਾ ਕਿ ਜਿਹੜਾ ਅਪਸੈਟ ਹੋਣ ਤੋਂ ਬਾਅਦ ਉਹਨੇ ਓਪਨ ਫਾਇਰ ਕਰ ਦਿੱਤੇ ਜਿੰਨੀ ਵੀ ਉੱਥੇ ਗੈਦਰਿੰਗ ਸੀਗੀ, ਤੇ ਇਸੇ ਦਰਮਿਆਨ ਤਿੰਨ ਲੋਕ ਜਿਹੜੇ ਆ ਉਹ ਮਾਰੇ ਗਏ ਆ। ਅ, ਅਠਾਈ ਸਾਲਾ ਜਿਹੜਾ ਸੈਂਚਜ਼ ਆ ਤੇ ਸੈਂਤੀ ਸਾਲਾ ਇੱਕ ਸੇਠ ਪੈ- ਪਡੇਰਾ, ਉਹ ਜਿਹੜੇ ਉਹ ਥਾਂ ਮਾਰੇ ਗਏ ਸੀਗੇ। ਤੇ ਉਸ ਤੋਂ ਬਾਅਦ ਦੱਸਿਆ ਗਿਆ ਹੈ ਕਿ ਜਿਹੜੀ ਅ, ਇੱਕ ਹੋਰ ਜਿਹੜੀ ਬੀਬੀ ਹੈ ਇਸ ਸ਼ੂਟਿੰਗ ਦੇ ਵਿੱਚ ਮਾਰੀ ਗਈ ਸੀ, ਉਹਦੀ ਜਿਹੜੀ ਉਮਰ ਆ ਉਦੋਂ ਤੇਈ ਸਾਲ ਸੀ। ਉਹ ਵੀ ਅ, ਜ- ਦੱਸਿਆ ਜਾ ਰਿਹਾ ਕਿ ਚੌਵੀ ਸਾਲ ਇੱਕ ਹੋਰ ਔਰਤ ਆ, ਉਹਨੂੰ ਉਸ ਤੋਂ ਬਾਅਦ ਜ- ਜਿਹੜਾ ਹਸਪਤਾਲ ਦੇ ਵਿੱਚ ਜ਼ਖਮੀ ਕਰਾਉਣਾ ਪਿਆ ਸੀ, ਅ, ਹਸਪਤਾਲ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਭਰਤੀ ਕਰਾਉਣਾ ਪਿਆ ਸੀਗਾ। ਆ ਫਾਇਰਿੰਗ ਤੋਂ ਬਾਅਦ ਜਿਹੜਾ ਸਲਜ਼ਾਰ ਆ ਉਹ ਭੱਜ ਗਿਆ ਸੀਗਾ। ਬਾਅਦ ਦੇ ਵਿੱਚ ਉਹਨੂੰ ਲੱਭਿਆ ਗਿਆ ਇੱਕ ਫ੍ਰਾਂਸਿਸਕੋ ਮੌਂਟੇਸ ਉਹਦੇ ਅ, ਜਿਹੜਾ ਫਰੈਂਡ ਸੀਗਾ, ਉਹਦੀ ਅ, ਅ, ਰਿਹਾਇਸ਼ ਕਹਿ ਸਕਦੇ ਹਾਂ ਜਾਂ ਉਹਦੇ ਫਾਰਮ ਹਾਊਸ ਤੋਂ ਕਹਿ ਸਕਦੇ ਹਾਂ। ਦੱਸਿਆ ਜਾ ਰਿਹਾ ਕਿ ਇਹ ਬੰਦੇ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਉਦੋਂ ਵੀ ਇਹਨੇ ਪੁਲਿਸ ਦੇ ਨਾਲ ਧੱਕਾ ਮੁੱਕੀ ਕੀਤੀ ਤੇ ਪੁਲਿਸ ਨਾਲ ਇਹ ਉਹ ਹਿੰਸਕ ਤਰੀਕੇ ਨਾਲ ਪੇਸ਼ ਆਇਆ ਸੀ। ਬਾਅਦ ਦੇ ਵਿੱਚ ਦੱਸਿਆ ਗਿਆ ਕਿ ਉਹਨੂੰ ਅ, ਕਈ ਮਾਮਲਿਆਂ ਦੇ ਵਿੱਚ ਉਹਦੇ ਤੇ ਦੋਸ਼ ਲਾਏ ਗਏ, ਜਿਹਦੇ ਵਿੱਚ ਅਲਟੀਮੇਟਲੀ ਉਹ ਕਨਵਿਕਟ ਹੋ ਗਿਆ ਛੇ ਤੋਂ ਜ਼ਿਆਦਾ ਅ, ਜਿਹੜੇ ਸਾਲਾਂ ਦੇ ਵਿੱਚ। ਇਹਨਾਂ ਸਾਰੇ ਹੀ ਮਾਮਲਿਆਂ ਦੇ ਵਿੱਚ ਤਿੰਨ ਲੋਕਾਂ ਦੀ ਮੌਤ, ਦੋ ਲੋਕਾਂ ਦੀ ਮੌਤ ਦੀ ਕਤਲ ਦੀ ਕੋਸ਼ਿਸ਼ ਜਿਹਨੂੰ ਆਪਾਂ ਕਹਿ ਦਿੰਦੇ ਆ, ਕਹਿ ਸਕਦੇ ਹਾਂ। ਤੇ ਉਸ ਤੋਂ ਬਾਅਦ ਹੁਣ ਇਹਨੂੰ ਜਿਹੜਾ ਇਹਨਾਂ ਧਾਰਾਵਾਂ ਦੇ ਤਹਿਤ ਜਦੋਂ ਦੋਸ਼ੀ ਪਾਇਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਸਜ਼ਾ ਦਾ ਜਿਹੜਾ ਉਹ ਐਲਾਨ ਕੀਤਾ ਜਾਣਾ ਜੀ।
ਲਾਸ ਏਂਜਲਸ ਟਾਈਮਜ਼ ਰਿਪੋਰਟ ਕਰ ਰਹੀ ਆ ਵੀ ਇੱਕ ਵਾਇਰਸ ਹੁਣ ਬੱਚਿਆਂ ਦੇ ਵਿੱਚ ਦੇਖੀ ਜਾ ਰਹੀ ਆ, ਖਾਸ ਕਰਕੇ ਕੈਲੀਫੋਰਨੀਆ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਫੈਲ ਰਹੀ ਆ, ਜਿਹਦੇ ਨਾਲ ਜਿਹੜੇ ਬੱਚੇ ਆ ਉਹਨਾਂ ਨੂੰ ਪੈਰਾਲਿਸਿਸ ਹੋ ਸਕਦਾ ਹੈਗਾ। ਐਂਟਰੋਵਾਇਰਸ ਡੀ ਸਿਕਸਟੀ ਏਟ, ਇਹ ਦੋ ਸੌ ਅਠਾਹਠ ਸੈਂਪਲ ਲਏ ਸੀ ਵੇਸਟ ਵਾਟਰ ਸਾਈਟ, ਜਿੱਥੇ ਗੰਦਾ ਪਾਣੀ ਹੁੰਦਾ ਹੈਗਾ ਉੱਥੋਂ, ਤੇ ਦੋ ਸੌ ਸੱਤਾਂ ਦੇ ਵਿੱਚੋਂ ਇਹ ਜਿਹੜੀ ਵਾਇਰਸ ਆ ਉਹ ਲੱਭੀ ਗਈ ਹੈਗੀ ਆ।
ਜੀ।
ਸੇਮ ਪੀਰੀਅਡ ਦੇ ਵਿੱਚ E V D sixty eight ਇਹ ਡਿਟੈਕਟ ਕੀਤੀ ਗਈ ਆ ਸਤਾਰਾਂ ਵੇਸਟ ਵਾਟਰ ਸਾਈਟਸ ਤੋਂ ਕੈਲੀਫੋਰਨੀਆ ਦੇ ਵਿੱਚ, ਜਿਹੜੇ ਕਿ Las Angeles, San Diego, San Francisco, Sacramento ਤੇ ਸੈਨ ਹੋਜ਼ੇ ਦੇ ਵਿੱਚ ਹੈਗੇ ਆ। ਬਹੁਤ ਸਾਰੇ ਲੋਕ ਜਿਹੜੇ ਆ ਉਹ E V D sixty eight ਨੂੰ ਕੰਟਰੈਕਟ ਕਰ ਸਕਦੇ ਆ, ਉਹਨਾਂ ਦੇ ਰੈਸਪੀਰੇਟਰੀ ਸਿੰਪਟਮਸ ਆਉਂਦੇ ਹੈਗੇ ਆ। ਇਹ ਜਿਹੜਾ C D C C P ਉਹਨਾਂ ਨੇ ਦੱਸਿਆ, ਸੈਂਟਰ ਫਾਰ ਡਿਸੀਜ਼ ਕੰਟਰੋਲ ਤੇ ਪ੍ਰੀਵੈਂਸ਼ਨ ਵਾਲਿਆਂ ਦੇ ਨਾਲ, ਨੱਬੇ ਪਰਸੈਂਟ ਕੇਸ ਜਿਹੜੇ ਆ ਉਹ ਬੱਚਿਆਂ ਦੇ ਵਿੱਚ ਆ ਰਹੇ ਹੈਗੇ ਆ। ਡਾਕਟਰ ਰਾਬਰਟ ਕਿਮ ਫਾਰਲੇ ਐਪੀਡੈਮੀਓਲੋਜਿਸਟ ਹੈਗੇ ਆ ਤੇ ਉਹ ਡਿਸੀਜ਼ ਐਕਸਪਰਟ ਆ ਤੇ U C L A ਦੇ Fielding School of Public Health ਦੇ ਵਿੱਚ ਹੈਗੇ ਆ। ਉਹਨਾਂ ਨੇ ਇਹ ਕਿਹਾ ਵੀ ਵੱਧ ਤੋਂ ਵੱਧ ਜਿਹੜਾ ਆ ਬਚਣਾ ਚਾਹੀਦਾ ਆ E V D sixty eight ਤੋਂ, ਕਿਸੇ ਦਾ ਜਿਹੜਾ ਕੰਟੈਕਟ ਨਾ ਹੋਵੇ। ਸੋ ਕਹਿੰਦੇ ਵੀ ਜਦੋਂ ਕਿਸੇ ਨੂੰ ਖੰਘ ਵਗੈਰਾ ਆਉਂਦੀ ਆ, ਛਿੱਕਾਂ ਵਗੈਰਾ ਆਉਂਦੀਆਂ ਆ, ਤੇ ਆਪਣਾ ਮੂੰਹ ਢੱਕ ਕੇ ਰੱਖੋ, ਹੱਥ ਵਗੈਰਾ ਧੋ ਕੇ ਰੱਖੋ। ਜੇ ਕੋਈ ਕਫ ਕਰ ਰਿਹਾ, ਸਨੀਜ਼ ਕਰ ਰਿਹਾ, ਮੇਕ ਸ਼ੋਰ ਕਰੋ ਵੀ ਕਿਸੇ ਜਿਹੜੀ ਜਗ੍ਹਾ ਆ ਉਹ ਕੰਟੈਮੀਨੇਟ ਹੋਈ, ਉਸ ਨੂੰ ਟੱਚ ਨਾ ਕਰੋ। ਸੀ ਡੀ ਸੀ ਨੇ ਕਨਫਰਮ ਕੀਤਾ ਆ ਵੀ ਤੇਰਾਂ ਕੇਸ ਜਿਹੜੇ ਏ ਐਫ ਐਮ, ਜਿਨ੍ਹਾਂ ਦੇ ਵਿੱਚੋਂ ਇੱਕ ਕੈਲੀਫੋਰਨੀਆ ਦੇ ਵਿੱਚ ਸਤੰਬਰ ਤਿੰਨ ਤੋਂ ਬਾਅਦ ਪਤਾ ਚੱਲਿਆ ਆ, ਇਹ ਲੱਭੇ ਹੈਗੇ ਆ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਫੀ ਵੱਡੇ ਕੇਸ ਹੋਏ ਸੀ, ਦੋ ਸੌ ਅਠੱਤੀ ਕੇਸ ਕਨਫਰਮ ਹੋਏ ਸੀ ਉਸ ਟਾਈਮ ਦੇ ਉੱਤੇ। ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਵਧੇ ਸੀ। ਜਿਹੜੇ ਸਿੰਪਟਮਸ ਆ ਉਹ ਜੇ ਦੱਸਦੇ ਜਾਈਏ, E V D sixty eight, ਉਹ ਰਨੀ ਨੋਜ਼, ਬੰਦੇ ਦਾ ਨੱਕ ਵਗਣਾ, ਛਿੱਕਾਂ ਆਉਣੀਆਂ, ਕਫ ਕਰਨਾ, ਬਾਡੀ ਦੇ ਉੱਤੇ ਤੁਹਾਡੇ ਜਿਹੜੀ ਆ ਖੁਜਲੀ ਹੁੰਦੀ ਆ, ਬਾਡੀ ਰੈਸ਼ਸ, ਵੀਜ਼ਿੰਗ ਤੇ ਡਿਫੀਕਲਟੀ ਬਰੀਥਿੰਗ। ਸੋ ਖਾਸ ਕਰਕੇ ਜਿਹੜੇ ਬੱਚੇ ਆ ਜਿਨ੍ਹਾਂ ਨੂੰ ਆਸਥਮਾ ਹੈਗਾ ਆ, ਜਿਨ੍ਹਾਂ ਨੂੰ ਸਾਹ ਲੈਣ ਦੀ ਤੰਗੀ ਹੈਗੀ ਆ, ਉਹਨਾਂ ਦੇ ਉੱਤੇ ਜੇ ਇਦਾਂ ਦਾ ਅਸਰ ਹੁੰਦਾ ਹੈ ਇਸ ਵਾਇਰਸ ਦਾ ਤੇ ਉਹ ਬਹੁਤ ਜ਼ਿਆਦਾ ਘਾਤਕ ਹੋਊਗਾ। ਸੋ ਇਹ ਜਿਸ ਤਰ੍ਹਾਂ ਦੇ ਲੱਛਣ ਮੈਂ ਤੁਹਾਨੂੰ ਦੱਸੇ ਆ, ਜਿਹੜੇ ਡਾਕਟਰ ਵੱਲੋਂ ਦੱਸੇ ਗਏ ਆ, ਤੇ ਉਹਨਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ।
ਜੀ ਜੀ
ਜੇ ਕਿਸੇ ਨੂੰ ਇਹ ਲੱਗਦਾ ਆ ਤੇ ਉਹ ਇਮੀਡੀਏਟਲੀ ਜਿਹੜਾ ਡਾਕਟਰ ਦੇ ਕੋਲ ਜਾਂ ਹਸਪਤਾਲ ਦੇ ਵਿੱਚ ਜਾਣ। ਤੇ ਡਾਕਟਰ ਨੇ ਇਹ ਵੀ ਕਿਹਾ ਆ ਵੀ ਜਿਹੜੇ ਲੇਟੈਸਟ ਕੋਵਿਡ ਨਾਈਨਟੀਨ ਦੇ ਟੀਕੇ ਆ ਉਹ ਲਵਾਉਣੇ ਚਾਹੀਦੇ ਆ।
ਜੀ ਤੇ ਆਪਣਾ ਜਿਹੜਾ ਖਬਰਾਂ ਦਾ ਸਮਾਂ ਹਰਜੋਤ ਸਿੰਘ ਜੀ, ਉਹ ਸਮਾਪਤੀ ਵਾਲਾ, ਜਾਂਦੇ ਜਾਂਦੇ ਸਟਾਕ ਦੇ ਬਾਰੇ ਜਾਣਕਾਰੀ।
ਜੀ ਜੀ ਬਿਲਕੁਲ। ਤੇ ਜਾਂਦੇ ਜਾਂਦੇ ਇਹ ਵੀ ਦੱਸਦੇ ਜਾਈਏ, ਬੁੱਧਵਾਰ ਨੂੰ ਜਿਹੜਾ ਟੈਂਪਰੇਚਰ ਆ ਉਹ ਕਾਫੀ ਕੂਲ ਰਹਿਣਾ ਹੈਗਾ।
ਜੀ
ਦੋ ਦਿਨ ਕਾਫੀ ਗਰਮੀ ਰਹੀ ਆ ਤੇ ਮੁੜ ਕੇ ਫੇਰ ਗਰਮੀ ਵਧਣ ਦੇ ਚਾਂਸ ਆ। ਹਜੇ ਅਕਤੂਬਰ ਤੱਕ ਇੱਦਾਂ ਹੀ ਚੱਲੂਗਾ, ਕਿਉਂਕਿ ਅਕਤੂਬਰ ਮਹੀਨੇ ਤੱਕ ਜਿਹੜੇ ਅੱਗਾਂ ਲੱਗਣ ਦੇ ਚਾਂਸ ਬਹੁਤ ਜ਼ਿਆਦਾ ਹੁੰਦੇ। ਅਕਤੂਬਰ ਨੂੰ ਫਾਇਰ ਮੰਥ ਕਰਕੇ ਵੀ ਜਿਹੜਾ ਜਾਣਿਆ ਜਾਂਦਾ ਹੈਗਾ ਆ। ਤੇ ਜੇ ਸਟਾਕ ਮਾਰਕੀਟ ਦੀ ਗੱਲ ਕਰਦੇ ਜਾਈਏ, ਚਾਈਨਾ ਵਾਲਿਆਂ ਨੇ ਸਟਿਮੂਲਸ ਪੈਕੇਜ ਦਿੱਤੇ ਆ ਤਾਂ ਕਿ ਜਿਹੜਾ ਮਾਰਕੀਟ ਆ ਉਸ ਨੂੰ ਬੂਸਟ ਕੀਤਾ ਜਾ ਸਕੇ। ਤੇ ਆਪਣੇ ਇੱਧਰ ਡਾਓ ਜੋਨ ਇੰਡਸਟਰੀਅਲ ਜੋ ਆ ਉਹ ਬਵੰਜਾ ਪੁਆਇੰਟ ਸਤਾਰਾਂ ਪੁਆਇੰਟ ਅਪ ਗਿਆ ਆ, ਕਲੋਜ਼ ਹੋਇਆ ਬਤਾਲੀ ਹਜ਼ਾਰ ਇੱਕ ਸੌ ਛਿਹੱਤਰ ਪੁਆਇੰਟ ਬਿਆਸੀ ਦੇ ਉੱਤੇ। ਐਸ ਐਂਡ ਪੀ ਇੰਡੈਕਸ ਜਿਹੜਾ ਅਪ ਗਿਆ ਹੈਗਾ ਜ਼ੀਰੋ ਪੁਆਇੰਟ ਜ਼ੀਰੋ ਪੰਜ ਪਰਸੈਂਟ, ਕਲੋਜ਼ ਹੋਇਆ ਸਤਵੰਜਾ ਸੌ ਵੀਹ ਪੁਆਇੰਟ ਸਤਵੰਜਾ ਦੇ ਉੱਤੇ। ਤੇ ਇਸੇ ਤਰ੍ਹਾਂ ਜਿਹੜਾ ਨੈਸਡੈਕ ਆ ਉਹ ਅਪ ਗਿਆ ਜ਼ੀਰੋ ਪੁਆਇੰਟ ਦੋ ਜ਼ੀਰੋ ਪਰਸੈਂਟ ਤੇ ਕਲੋਜ਼ ਹੋਇਆ ਅਠਾਰਾਂ ਹਜ਼ਾਰ ਗਿਆਰਾਂ ਪੁਆਇੰਟ ਗਿਆਰਾਂ ਦੇ ਉੱਤੇ।
ਜੀ ਇਸੇ ਤਰ੍ਹਾਂ ਜੇਕਰ ਕਰੰਸੀ ਦੀ ਗੱਲ ਕਰੀਏ ਤਾਂ ਅੱਜ ਇੱਕ ਯੂਐਸ ਡਾਲਰ ਦੀ ਕੀਮਤ ਕੈਨੇਡਾ ਦੇ ਇੱਕ ਡਾਲਰ ਚੌਂਤੀ ਸੈਂਟ ਦੇ ਬਰਾਬਰ ਤੇ ਇਸੇ ਤਰ੍ਹਾਂ ਇੰਡੀਆ ਦੇ ਤਿਰਾਸੀ ਰੁਪਏ ਅਠਵੰਜਾ ਪੈਸਿਆਂ ਦੇ ਬਰਾਬਰ ਤੇ ਪਾਕਿਸਤਾਨ ਦੇ ਦੋ ਸੌ ਸਤੱਤਰ ਰੁਪਏ ਪਚਾਸੀ ਪੈਸਿਆਂ ਦੇ ਬਰਾਬਰ ਇੱਕ ਯੂਐਸ ਡਾਲਰ ਦੀ ਕੀਮਤ ਰਹੀ ਹੈ।
ਜੀ, ਸੋ ਇੱਥੇ ਹੀ ਸਰੋਤਿਆਂ ਤੋਂ ਇਜਾਜ਼ਤ ਲੈਂਦੇ ਹਾਂ। ਮੇਰੇ ਹਰਜੋਤ ਸਿੰਘ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਤੇ ਸੁਣਦੇ ਰਹੋ Punjabi radio U S.
ਤੇ ਪ੍ਰਵੀਨ ਸ਼ਰਮਾ ਵੱਲੋਂ ਸਤਿ ਸ਼੍ਰੀ ਅਕਾਲ। U S.